ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਜਸਵਿੰਦਰ ਸਿੰਘ ਭਾਊ ਜੀ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਜਲਾਲ ਰਹਿ ਗਿਆ, ਜਲਪੁਰਾ ਭਾਈ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
ਨੱਬੇ ਚਾਰ ਸੌ ਦਸ ਅਠਾਸੀ ਅੱਠ ਸੌ ਅਠੱਤਰ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ ਕਿਹੜਾ ਸੂਆ ਸੂਈ ਆ?
ਤੀਜਾ ਮੰਨ ਕੇ ਲਈ ਆ, ਮਾਲਕਾਂ ਦਾ ਦੂਜਾ ਹੀ ਕਿਹਾ ਸੀਗਾ ਜੀ।
ਠੀਕ ਹੈ ਬਾਈ।
ਹਾਂ, ਆਪਾਂ ਤੀਜਾ ਮੰਨ ਕੇ ਲਈ ਆ।
ਤੀਜਾ ਮੰਨ ਕੇ।
ਹਾਂਜੀ, ਇਹ ਰਾਤ ਹੀ ਸੂਈ ਹੈ ਜੀ।
ਕਦੋਂ ਸੂਈ ਆ ਬਾਈ? ਰਾਤ।
ਹਾਂਜੀ ਹਾਂ, ਜੇਰ ਪੈ ਗਈ, ਵੀਡੀਓ ਬਣਾ ਲਈ ਆਪਾਂ ਜੀ।
ਜੇਰ ਪੈ ਗਈ? ਬੱਚਾ ਕੀ ਦੇਤਾ ਬਾਈ?
ਬੱਚਾ ਦੇਤਾ ਜੀ।
ਬੱਚਾ ਦੇਤਾ।
ਹਾਂਜੀ,
ਠੀਕ ਆ। ਤੇ ਕਿੰਨਾ ਬੋਲਾ ਕੱਢਿਆ ਬਾਈ ਇਹਦਾ?
ਬੌਲਾ ਕੱਢਤਾ ਜੀ ਪੰਜ ਲੀਟਰ ਜੀ, ਕੋ ਬੱਚੇ ਨੂੰ ਪਿਆਤਾ ਜੀ।
ਪੰਜ ਲੀਟਰ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜੀ?
ਦੁੱਧ ਉਹਨਾਂ ਮਾਲਕਾਂ ਨੇ ਤਾਂ ਪੱਚੀ ਲੀਟਰ ਕਿਹਾ ਸੀਗਾ, ਥੋੜਾ ਗਰਮੀ ਦਾ ਕਰਕੇ ਵੀਹ ਕੁ ਲੀਟਰ ਦੇ ਦੂਗੀ।
ਠੀਕ ਆ।
ਹਾਂਜੀ, ਬਾਕੀ ਚਵਾਈ ਚੂਈ ਬਹੁਤ ਚੰਗੀ, ਥਾਣ ਬਹੁਤ ਸੋਹਣਾ ਹੈ, ਚਵਾਈ ਪੂਰੀ ਚੰਗੀ ਹੈ ਜੀ।
ਆਰਡਰ ਕਮਾਲ ਦਾ, ਨਾੜਾ ਨੂੜਾ ਫੁੱਲ ਚੰਗੀ, ਚਵਾਈ ਚੰਗੀ ਹੈ। ਠੀਕ ਆ ਬਾਈ। ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ ਗਾ ਬਾਈ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੁੱਲ ਕੱਦ ਆ ਬਾਈ। ਚੰਗੀ ਆ ਬੜ, ਸੁਨੱਖੀ ਆ, ਸੂਈ ਸਵਾਈ ਆ, ਫੇਸ ਬੜਾ ਪਿਆਰਾ ਕਰਮਾਂ ਦਾ।
ਬਾਕੀ ਕੱਦ ਕਾਠ ਪੂਰੇ ਹੀ ਡਬਲ ਆ ਜੀ। ਬਾਕੀ ਸਮਝ ਹੁੰਦੀ ਵੈੜ ਗੱਲ ਹੋਰ ਹੀ ਹੋਣੀ ਸੀ।
ਹੂੰ ਸਹੀ ਗੱਲ ਆ ਬਾਈ। ਹੂੰ ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਚੰਗੇ ਬੌਲੇ ਤੋਂ ਸਟਾਰਟ ਹੋਈ ਆ, ਦੁੱਧ ਵੀ ਬਾਈ ਨੇ ਦੱਸਿਆ ਚੰਗਾ ਪਾ ਦੂ। ਤੇ ਮੁੱਲ ਕੀ ਆ ਜਾਇਜ਼ ਦਾ?
ਇਹ ਦੇ ਦਾਂਗੇ ਬਾਹਠ ਹਜ਼ਾਰ ਰੁਪਏ ਦੇ ਦਾਂਗੇ।
ਮਾਨਤਾਨ ਹੋ ਜੀ ਬਾਹਠ ਹਜ਼ਾਰ ਰੁਪਿਆ ਮੁੱਲ ਆ ਬਾਈ।
ਹਾਂਜੀ, ਕਰ ਦਾਂਗੇ ਥੋੜਾ ਘਣਾ।
ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਆਰਡਰ ਕਮਾਲ ਆ ਬਾਈ, ਥਣ ਬਹੁਤ ਚੰਗਾ। ਚਵਾਈ ਚੁਈ ਕਿਵੇਂ ਆ?
ਚਵਾਈ ਬਹੁਤ ਵਧੀਆ, ਧਾਰਾ ਮਾਰ ਦਿੰਦੇ ਆਪਾਂ, ਬੱਚਾ ਛੱਡ ਬੰਨੇ।
ਧਾਰਾਂ ਬਾਈ ਕਹਿੰਦਾ ਮਾਰ ਦਿੰਦਾ, ਚਵਾਈ ਚ ਵੀ ਨੰਬਰ ਵਨ। ਆਰਡਰ ਦੇਖੋ ਬਾਈ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ। ਧਾਰਾਂ ਮਾਰ ਕੇ ਦਿਖਾ ਦਾਂ।
ਵਧੀਆ ਜੀ, ਆਹ ਥਾਂ ਮੁੱਠੀ ਵਾਲਾ ਥਾਣਾ ਜੀ,
ਹੂੰ ਚੋਣ ਦੇਖ ਲਓ ਬਾਈ, ਚੋਣ ਬੜਾ ਚੰਗਾ ਯਾਰ ਹਨਾ।
ਚੋਣ ਬਹੁਤ ਵਧੀਆ ਜੀ।
ਚਵਾਈ ਬਹੁਤ ਚੰਗੀ ਹੈ, ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਠੰਡੀ ਠੰਡੀ ਚੰਗੀ ਹੈ ਨਾ, ਨਿਆਣਾ ਨੂਣਾ ਪਾ ਨਹੀਂ ਪਾਉਣਾ ਨਾ ਪਾ।
ਹਾਂ, ਠੰਡੀ ਪੂਰੀ ਵਧੀਆ, ਠੰਡੀ ਸੀ। ਬਾਕੀ ਫਾਰਮ ਵਾਲੀ ਬੱਚੀ ਆਪਾਂ ਕਹਿੰਦੇ ਨਹੀਂ, ਚੱਲ ਉਹ ਲਿਆਂਦੀ ਤਾਂ ਆਪਾਂ ਉਹੇ ਜਿਹੇ ਥਾਂ ਤੇ, ਉਹ ਬੰਦੇ ਨੇ ਗਾਂਹ ਵਾਲੇ ਆਪਾਂ ਦੱਸ ਕੇ ਵੀ ਕਹਿੰਦਾ ਫਾਰਮ ਚ ਲਈ ਆ ਸਮਾਲਸਰ ਪਿੰਡ ਦੇ ਕੋਲੋਂ।
ਅੱਛਾ ਜੀ।
ਹਾਂਜੀ
ਤੇ ਮੁੱਲ ਇਹਦਾ ਫਿਰ ਬਾਹਠ ਹਜ਼ਾਰ ਹੈ ਨਾ?
ਹਾਂ, ਮੁੱਲ ਬਾਹਠ ਹਜ਼ਾਰ ਆ ਜੀ।
ਠੀਕ।
ਕਿਉਂ ਲਿੱਸੀ ਆ ਹੋਏ ਜੀ, ਆਪਾਂ ਨੂੰ ਭਾਜ ਮਿਲੀ ਵੀ ਆ ਜੀ।
ਹੂੰ ਤੇ ਕਿਸੇ ਵੀਰ ਨੂੰ ਬਾਈ ਬਰਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।